ਹਾਂਜੀ ਤੇ ਦੋਸਤੋ, ਅੱਜ ਆਪਾਂ ਪਿੰਡ ਪਹੁੰਚੇ ਆ ਪਿੰਡ ਭਾਗਸਰ ਦੋ ਡੇਢ ਮਹੀਨੇ ਬਾਅਦ, ਤੇ ਇਹ ਬਾਈ ਆਪਣੇ ਰਣਦੀਪ ਸਿੰਘ ਨੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਗੁਰਪ੍ਰੀਤ ਜੀ। ਵਧੀਆ ਬਾਈ ਜੀ, ਬਹੁਤ ਵਧੀਆ।
ਸਿਹਤਾਂ ਵਧੀਆ ਜੀ? ਬੇਬੇ ਬਾਪੂ ਬੱਚੇ ਸਾਰੇ ਠੀਕ ਆ?
ਓਕੇ ਆ ਸਾਰੇ, ਬਸ ਸਭ ਵਧੀਆ ਜੀ।
ਚਲੋ ਵਧੀਆ। ਹੋਰ ਜਾਨਵਰ ਸਾਰੇ ਵਧੀਆ ਕਾਇਮ ਆ? ਚਲੋ ਵਾਹਿਗੁਰੂ ਕਿਰਪਾ ਰੱਖੇ। ਤੇ ਇਹ ਆਪਣੀ ਘੋੜੀ ਨਗਮਾ ਜੀ, ਨਗਮਾ ਹਨਾ?
ਨਗਮਾ ਨਗਮਾ। ਹਾਂਜੀ
ਤੇ ਇਹ ਉਹੀ ਹੈ ਜਿਹੜੀ ਇੰਟਰਨੈਸ਼ਨਲ ਚੈਂਪੀਅਨ ਰਹੀ ਹਨਾ ਦੋ ਹਜ਼ਾਰ ਚੌਵੀ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਕਿਹੜੇ ਕਿਹੜੀ ਜਗ੍ਹਾ ਤੋਂ ਰਹੇ?
ਇਹ ਜਗਰਾਉਂ ਤੋਂ ਜੀ ਤੇ ਫਰੀਦਕੋਟ ਤੋਂ।
ਤੇ ਫਰੀਦਕੋਟ ਤੋਂ। ਫਰੀਦਕੋਟ ਤੋਂ ਆਪਾਂ ਨੇ ਬਾਈਕ ਜਿੱਤੀ ਹੈ ਨਾ, ਮੋਟਰਸਾਈਕਲ।
ਹਾਂਜੀ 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 ਹਾਂਜੀ।
ਵਾਹ ਜੀ ਵਾਹ, ਮਹਾਰਾਜ ਚੜ੍ਹਦੀ ਕਲਾ ਰੱਖੇ। ਤੇ ਇਹ ਬੱਚੀ ਆ ਮਗਰ ਨਾ, ਇਹ ਦੇਵ ਸਾਹਿਬ ਦੀ ਹੈ ਜਿਹੜੇ ਮੱਨੂ ਸ਼ਰਮੇ ਕੋਲ ਸੀਗਾ।
ਦੇਵ ਸਾਹਿਬ ਦੀ ਜੀ। ਹਾਂਜੀ ਹਾਂਜੀ ਹਾਂਜੀ। ਉਹ ਗੁਜਰਾਤ ਚਲਿਆ ਗਿਆ ਜੀ।
ਠੀਕ ਹੈ, ਗੁਜਰਾਤ ਚਲੇ ਗਿਆ ਨਾ। ਬਹੁਤ ਹੀ ਪਿਆਰੀ।
ਗੁਜਰਾਤ ਚੋਂ ਹੀ ਆਇਆ ਸੀ ਤੇ ਗੁਜਰਾਤ 'ਚ ਹੀ ਵਾਪਸ ਜਾ ਵੜਿਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਬੱਚੀ ਦੇਖੋ, ਇਹਦਾ ਨਗਮਾ ਨੇ ਨਗਮਾ ਹੀ ਘੜ ਦਿੱਤਾ ਤੇ ਬਹੁਤ ਹੀ ਸੋਹਣੀ ਬੱਚੀ ਆ ਮਗਰ। ਤੇ ਮਹੀਨੇ ਸਵਾ ਮਹੀਨੇ ਦੀ ਹੈਗੀ ਜੀ ਇਹ, ਇੱਕ ਮਹੀਨੇ ਦੀ ਹੋ ਗਈ ਤੇ ਬਹੁਤ ਹੀ ਪਿਆਰੀ ਆ।
ਇਹ ਇੱਕ ਮਹੀਨੇ ਦੀ ਹੋ ਗਈ ਜੀ।
ਆਉਣ ਵਾਲੇ ਮੰਨ ਲਓ ਪੱਚੀ ਦੇ ਵਿੱਚ ਧੂੜਾਂ ਪੱਟਣ ਵਾਲੀ ਵਛੇਰੀ ਆ। ਤੇ ਬਾਕੀ ਮਾਂ ਨੇ ਵੀ ਧੂੜਾਂ ਪੱਟੀਆਂ ਤੇ ਤਸੱਲੀ ਕਰਾਤੀ ਸਾਰੇ ਬੰਦਿਆਂ ਦੀ, ਜਿਹੜੇ ਕਹਿੰਦੇ ਸੀ ਅਸੀਂ ਬਾਜ਼ ਆ, ਅਸੀਂ ਉੱਡਣੇ ਸੱਪ ਆਂ, ਅਸੀਂ ਇੱਦਾਂ ਉੱਦਾਂ, ਸਾਰੇ ਇਕੱਠੇ ਕਰਤੇ। ਤੇ ਮਹਾਰਾਜ ਦੀ ਕਿਰਪਾ ਬਾ ਬਾਈ ਦੀ ਮਿਹਨਤ ਬਹੁਤ ਆ। ਤੇ ਅੱਜ ਆਪਾਂ ਵੀਰੇ ਕੋਲੇ ਕੀਤੀ ਸਾਰੇ ਜਾਨਵਰਾਂ ਦੀ ਟ੍ਰਿਮਿੰਗ ਪੈਰਾਂ ਦੀ।
ਹਾਂ ਜੀ।
ਤੇ ਆਹਾ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਹੈ। ਓਏ ਬੱਚੇ ਸੋਨੇ ਲੈ, ਕਿਆ ਬਾਤ ਹੈ।
ਦੇ ਦੇਵਮਨੀ ਦੇਵਮਨੀ
ਦੇਖੋ ਪਟਾ ਦੇਖੋ, ਆਏ ਹਾਏ ਕਿਆ ਬਾਤ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਤੇ ਆਹ ਲਓ ਆਪਣੇ ਕਰੋ ਇਹਦੇ ਚੈਂਪੀਅਨ ਵਛੇਰੀ ਦੇ ਪੈਰ ਚੈੱਕ, ਜਮਾ ਮੇਜਰਮੈਂਟ ਦੇ ਵਿੱਚ। ਹਾਂ ਸ਼ਾਬਾਸ਼, ਉਹ ਤਸੱਲੀ ਕਰਾ ਦਿੱਤੀ ਮਹਾਰਾਜ ਦੀ ਕਿਰਪਾ ਨਾਲ। ਦੋ ਘੰਟੇ ਲੱਗੇ ਪੂਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਇੱਧਰ ਆ ਜਾ।
ਭਾਗਾਂ ਵਾਲੀ ਘੋੜੀ ਆ ਤੇ ਭਾਗ ਭਾਗਸਰ ਪਿੰਡ ਆ। ਤੇ ਬਾਈ ਨੇ ਵੀ ਬਹੁਤ ਜ਼ਿਆਦਾ ਮਿਹਨਤ ਕਰੀ, ਤੀਹ ਚਾਲੀ ਸਾਲ ਤੋਂ ਪਲੱਸ ਹੋ ਗਏ। ਤੇ ਉਸਤਾਦਾਂ ਦੇ ਉਸਤਾਦ ਸਾਡੇ ਵੀਰ ਰਣਦੀਪ ਸਿੰਘ ਜੀ। ਤੇ ਇਹਨਾਂ ਦੇ ਬੇਟਾ ਨੇ ਆਪਣੇ, ਤੁਸੀਂ ਸ਼ੋਅ ਦੇ ਵਿੱਚ ਦੇਖਿਆ, ਅਜੇ ਵੀਰ ਸਿੰਘ। ਤੇ ਕਾਲੇ ਸੂਟ ਦੇ ਵਿੱਚ ਕਾਲੀ ਬਸ਼ੇਰੀ ਦੇ ਨਾਲ ਕਿਆ ਬਾਤਾਂ, ਮੈਚਿੰਗ ਹਨਾ ਐਂਡ ਹੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਬਸ਼ੇਰੀ ਅੱਜ ਨਵਾਈ ਨਮੂਈ ਨਹੀਂ ਹੈਗੀ। ਲੈਂਥ ਵਗੈਰਾ ਤੁਸੀਂ ਦੇਖ ਸਕਦੇ ਆ। ਬੱਚੀ ਦਾ ਪੈਰ ਸੁੰਬ ਛੇ ਇੰਚ ਮੰਨ ਲਓ ਖੁਰੀ ਲੱਗਦੀ ਹੈ ਬੱਚੀ ਨੂੰ, ਛੇ ਨੰਬਰ। ਤੇ ਬਹੁਤ ਵਧੀਆ ਇਹਦਾ ਪੈਰ ਆ। ਤੇ ਪਿੱਠ ਪੁੜਾ, ਕਾਠੀ, ਗਰਦਨ ਦੀ ਐਂਗਲ, ਕੰਨਾਂ ਦੀ। ਤੇ ਬ- ਬਸ਼ੇਰੀ ਦੇ ਵਿੱਚ ਉਦੋਂ ਵੀ ਕੁਆਲਿਟੀ ਆ ਮਹਾਰਾਜ ਦੀ ਕਿਰਪਾ ਨਾਲ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਇਹਨੂੰ ਮਹਾਰਾਜ ਲੰਮੀਆਂ ਉਮਰਾਂ ਬਖਸ਼ੇ। ਤਾਂ ਪਲੀਜ਼ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੱਸਿਓ ਬਸ਼ੇਰੀ ਕਿੱਦਾਂ ਲੱਗੀ, ਬਾਈ ਦੀ ਮਿਹਨਤ, ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੈਲੋ ਦੇਵਮਨੀ ਦੇਵਮਨੀ
ਬਾਈ ਦਾ ਸੁਭਾਅ ਬਹੁਤ ਪਿਆਰਾ। ਦੇਖੋ ਬੱਚੀ ਦੀ ਕੱਟ ਕੰਡੀਸ਼ਨ ਦੇਖੋ, ਕਿਆ ਬਾਤ ਆ। ਬੇਟਾ ਇੱਧਰ ਦੇਖ ਆਜੋ,
ਦੇਵਮਨੀ ਇੱਧਰ ਮੈਂ ਲਿਆਉਣਾ। ਦੇਵਮਨੀ
ਬਹੁਤ ਹੀ ਸੋਹਣੀ। ਇਹਦਾ ਨਾਮ ਵੀ ਦੇਵਮਣੀ ਰੱਖਿਆ ਹੋਇਆ ਤੇ ਬਹੁਤ ਹੀ ਚੰਗੀ ਆ। ਤੇ ਚਾਲ ਵੀ ਬਹੁਤ ਸਿਰਾ ਚੱਲੂਗੀ ਜਦੋਂ ਵੱਡੀ ਹੋ ਗਈ।
ਹੁਣ
ਹਾਂਜੀ,
ਦੇਵਮਨੀ ਓਕੇ।
ਗੁੱਡ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ ਤੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਤੁਹਾਨੂੰ। ਸਾਰੇ ਜਾਨਵਰ ਦਿਖਾਵਾਂਗੇ ਆਪਾਂ। ਠੀਕ ਹੈ ਜੀ, thank you, ਧੰਨਵਾਦ।
ਸ਼ਾਬਾਸ਼ ਸ਼ਾਬਾਸ਼। ਦੇਖੋ ਜੀ, ਇੱਕ ਆਹ ਬੱਚੀ ਆ, ਇਹ ਹੈਗੀ ਆ ਰੱਜੋ ਘੋੜੀ ਆਪਣੀ, ਉਸ ਦੀ ਮਾਂ ਆ ਤੇ ਉਸ ਦੀ ਬਛੇਰੀ ਆ ਕਾਲੇ ਕਾਂਟੇ ਤੋਂ। ਤੇ ਇੱਕ ਆਹ ਬਛੇਰੀ ਆ ਤੇ ਇੱਕ ਉਧਰ ਰਹਿ ਗਿਆ, ਉਹ ਬ- ਬਛੇਰਾ ਆ ਗਿਆ ਤੇ ਇੱਕ ਉਹ ਪਰੇ ਘੋੜੀ ਰਹਿ ਗਈ ਤੇ ਆਹ ਰਹਿ ਗਈ ਆਪਣੀ ਗਰੀਬਾਂ ਦੀ ਗੱਡੀ। ਠੀਕ ਹੈ ਜੀ, ਇਹ ਆਪਣੀ ਹੈਗੀ ਫੈਰੀਅਰ ਵੈਨ। ਤਾਂ ਪਲੀਜ਼ ਦੱਸਿਓ ਕੰਮ ਕਿੱਦਾਂ ਦਾ ਲੱਗਿਆ। Thank you, ਇੱਦਾਂ ਹੀ ਬਣੇ ਰਹੋ ਸਾਰੇ ਭਰਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।